ਤੇ ਜਦੋਂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਕੀਰਤਪੁਰ ਸਾਹਿਬ ਦੀ ਧਰਤੀ ਤੇ ਅੰਮ੍ਰਿਤ ਵੇਲੇ ਨੂੰ ਪ੍ਰਗਟ ਹੋਏ ਆ ਨਾ, ਪ੍ਰਗਟ ਹੋਏ ਆ, ਤੇ ਸਾਧ ਸੰਗਤ ਜੀ ਫਿਰ ਆਕਾਸ਼ ਦੇ ਵਿੱਚ ਚਾਨਣ ਹੀ ਚਾਨਣ ਹੋਇਆ, ਲਾਈਟ ਹੀ ਲਾਈਟ, ਰੋਸ਼ਨੀ ਰੋਸ਼ਨੀ ਹੋਈ ਹੈ। ਦੇਖਣ ਵਾਲਿਆਂ ਦੀਆਂ ਅੱਖਾਂ ਨੇ ਦੇਖਿਆ, ਗਿਆਨ ਵਾਲੀਆਂ ਅੱਖਾਂ ਨੇ ਦੇਖਿਆ, ਭਗਤੀ ਵਾਲੀਆਂ ਅੱਖਾਂ ਨੇ ਦੇਖਿਆ, ਆਕਾਸ਼ ਦੇ ਵਿੱਚੋਂ ਫੁੱਲ ਗਿਰਦੇ ਪਏ ਸੀ। ਕੌਣ ਸੁੱਟ ਰਿਹਾ ਹੈ? ਕੌਣ ਖੁਸ਼ੀ ਦੇ ਗੀਤ ਗਾਉਂਦਾ ਸੀ? ਸਤਿਗੁਰ ਜੀ 3 ਕੁ ਸਾਲ ਦੇ ਹੋਏ ਸਰੀਰ ਕਰਕੇ ਤੇ ਬੜਾ ਹੀ ਪਰਮਾਤਮਾ ਵੱਲ, ਬਾਣੀ ਵੱਲ, ਸੇਵਾ ਵੱਲ ਛੋਟੀ ਜਿਹੀ ਉਮਰ ਵਿੱਚ 5 ਕੁ ਸਾਲ ਦੇ ਜਦੋਂ ਹੋਏ ਆ, ਗੁਰਤਾ ਗੱਦੀ ਦਾ ਸਮਾਂ ਆਉਣ ਵਾਲਾ, ਤੇ ਕਾਬਲ ਤੋਂ ਸੰਗਤ ਆਈ ਹੈ, ਦੂਰ ਦੁਰੇਡਿਆਂ ਤੋਂ ਸੰਗਤ ਆਈ। ਜਿਹੜਾ ਸੰਗਤ ਲੈ ਕੇ ਆਉਂਦਾ ਨਾ, ਉਹ ਸੱਤਵੇਂ ਪਾਤਸ਼ਾਹ ਨੂੰ ਬੇਨਤੀ ਕਰਦਾ, ਕਹਿਣ ਲੱਗਿਆ, ਸੱਚੇ ਪਾਤਸ਼ਾਹ, ਜਦੋਂ ਪਹਿਲਾਂ ਆਏ ਸੀ ਨਾ, ਤੇ ਉਦੋਂ ਤੁਹਾਡੇ ਦਰਸ਼ਨ ਨਹੀਂ ਸੀ ਹੋਏ, ਗੁਰੂ ਹਰਗੋਬਿੰਦ ਸਾਹਿਬ ਦੇ ਹੋਏ। ਭਾਵ ਗੁਰਤਾ ਗੱਦੀ ਦੇ ਦਰਸ਼ਨ ਉਹਨਾਂ ਦੇ ਹੋਏ ਐ। ਉਦਾਂ ਤੁਸੀਂ ਪਰਿਵਾਰ ਵਿੱਚ ਹੈ, ਪਰ ਪਤਾ ਨਹੀਂ ਸੀ ਤੁਸੀਂ ਆਓਗੇ। ਛੇਵੇਂ ਪਾਤਸ਼ਾਹ ਦੇ ਤੇ 5 ਪੁੱਤਰ ਸੀ, ਪੰਜਾਂ ਨੂੰ ਗੱਦੀ ਕਿਸੇ ਨੂੰ ਵੀ ਨਹੀਂ ਮਿਲੀ। ਹੁਣ ਮੇਰੇ ਮਨ ਦੀ ਸੋਚ, ਬੁਢੇਪਾ ਆ ਗਿਆ, ਦੁਬਾਰਾ ਪਤਾ ਨਹੀਂ ਦਾਤਿਆ ਕਦੋਂ ਆ। ਮੇਰੇ ਮਨ ਦੀ ਇੱਛਾ ਹੈ ਕਿ ਜੇ ਉਦੋਂ ਮੈਂ ਛੇਵੇਂ ਪਾਤਸ਼ਾਹ ਨੂੰ ਬੇਨਤੀ ਕਰਦਾ, ਸ਼ਾਇਦ ਉਦੋਂ ਹੀ ਮੈਂ ਤੁਹਾਡੇ ਦਰਸ਼ਨ ਕਰ ਜਾਂਦਾ, ਜਦੋਂ ਪਹਿਲਾਂ ਮੈਂ ਆਇਆ ਸੰਗਤ ਲੈ ਕੇ। ਤੇ ਹੁਣ ਬੜੇ ਸਾਲਾਂ ਬਾਅਦ ਆਇਆ, ਤੇ ਹੁਣ ਮੈਂ ਬੇਨਤੀ ਕਰਦਾ ਕਿ ਮੈਨੂੰ ਦੱਸ ਦਿਓ ਕਿ ਅੱਠਵੇਂ ਗੁਰੂ ਕਿਹੜੇ ਹੋਣੇ ਆ, ਮੈਂ ਉਹਨਾਂ ਦੇ ਹੁਣੇ ਹੀ ਦਰਸ਼ਨ ਕਰਕੇ ਜਾਵਾਂ ਤੇ ਗੁਰੂ ਮੰਨ ਕੇ ਮੈਂ ਉਹਨਾਂ ਨੂੰ ਮੱਥਾ ਟੇਕ ਕੇ ਜਾਵਾਂ।
ਕਰਕੇ ਜਾਵਾਂਗਾ।
ਮੇਰੇ ਮਨ 'ਚ ਹੋਵੇ ਕਿ ਮੈਂ ਅੱਠਵਿਆਂ ਦੇ ਵੀ ਦਰਸ਼ਨ ਕਰ ਲਏ।
ਕਰ ਲਏ।
ਦੇਖੋ ਕਿੱਦਾਂ ਦੇ ਗੁਰਸਿੱਖ, ਕਿੰਨਾ ਚਾਅ ਚੜ੍ਹਦਾ। ਗੁਰੂ ਜੀ ਨੇ ਗੱਲ ਨਹੀਂ ਧਿਆਨ ਨਾਲ ਭਾਵ ਸੁਣੀ ਅਣਸੁਣੀ ਕਰ। ਉਹਨਾਂ ਫਿਰ ਕਿਹਾ, ਫਿਰ ਕਿਹਾ, ਫਿਰ ਕਿਹਾ। ਫਿਰ ਸਤਿਗੁਰੂ ਜੀ ਨੇ ਇਸ਼ਾਰਾ ਦਿੱਤਾ ਵੀ ਕੁਝ ਗੱਲਾਂ ਹੁੰਦੀਆਂ ਪਹਿਲਾਂ ਦੱਸਣ ਵਾਲੀਆਂ, ਕੁਝ ਹੁੰਦੀਆਂ ਨਹੀਂ ਦੱਸਣ ਵਾਲੀਆਂ। ਜੇ ਦੱਸ ਦੇਣ ਵੀ ਸਾਰਿਆਂ ਨੂੰ ਵੀ ਅੱਠਵਾਂ ਗੁਰੂ ਇਹ ਹੋਣਾ ਹੈ, ਤੇ ਲੋਕਾਂ ਨੇ ਤਾਂ ਹੁਣੇ ਹੀ ਹਰ ਪ੍ਰਕਾਰ ਦੀ ਸੋਚ ਖਿਲਾਰ ਦੇਣੀ। ਕਿਸੇ ਨੇ ਕਹਿਣਾ ਚੰਗਾ ਹੋਇਆ, ਕਿਸੇ ਨੇ ਕਹਿਣਾ ਮਾੜਾ ਹੋਇਆ, ਕਿਸੇ ਨੇ ਕਹਿਣਾ ਇਹ ਤਾਂ ਗੱਦੀ ਦੇ ਲਾਇਕ ਹੀ ਹੈ ਨਹੀਂ, ਇਹ ਤਾਂ ਗੁਰੂ ਨੂੰ ਪਤਾ ਹੀ ਨਹੀਂ, ਫਲਾਣਾ ਬੜਾ ਸੇਵਾ ਕਰਦਾ, ਉਹਨੂੰ ਦੇ ਗੱਲਾਂ ਉੱਠ ਜਾਂਦੀਆਂ। ਮਹਾਰਾਜ ਕਹਿੰਦੇ ਫਿਰ ਤੜਕੇ ਆ ਜਾਈਂ। ਤੜਕੇ ਆ ਗਿਆ ਤੋ ਸਾਧ ਸੰਗਤ ਆ ਗਿਆ। ਮਹਾਰਾਜ ਜੀ, ਮੈਂ ਅੱਠਵੇਂ ਦੇ ਦਰਸ਼ਨ ਕਰਨ। ਕਹਿੰਦੇ ਰੌਲਾ ਨਾ ਪਾਈਂ, ਜਾ ਦੇਖ ਕਮਰੇ 'ਚ। ਇੱਕ ਕਮਰੇ 'ਚ ਵੱਡਾ ਪੁੱਤਰ ਹੈ, ਨਾਮ ਜਪਦਾ ਹੋਵੇਗਾ, ਪਾਠ ਕਰਦਾ ਹੋਵੇਗਾ। ਇੱਕ ਦੇ ਵਿੱਚ ਛੋਟਾ ਪੁੱਤਰ ਹੈ, ਹਰਿਕ੍ਰਿਸ਼ਨ ਹੈ। ਜਾ ਆ ਸੂਈ ਲੈ ਜਾ, ਜਿਹੜੀ ਉਹ ਰੀਲ ਦੇ ਉੱਤੇ ਪੋਥੀ ਸਾਹਿਬ ਰੱਖ ਕੇ, ਲੱਕੜ ਦੇ ਉੱਤੇ, ਪੀੜ੍ਹੀ ਦੇ ਉੱਤੇ ਕਹਿ ਲਓ, ਤੇ ਸਾਧ ਸੰਗਤ ਕਹਿੰਦੇ ਜਿਹੜਾ ਆ ਸੂਈ ਚੁੱਭ ਕੇ ਦੇਖ ਲਈ, ਜਿਹਦੇ ਪਾਵੇ 'ਚ ਸੂਈ ਚੁੱਭ ਗਈ ਸਮਝ ਲਈ ਆਉਣ ਵਾਲੇ ਸਮੇਂ 'ਚ ਉਹ ਗੁਰੂ।
ਉਹ ਗੁਰੂ।
ਇਹ ਗਿਆ ਰਾਮ ਰਾਏ ਜੀ ਦੇ ਕਮਰੇ 'ਚ। ਰਾਮ ਰਾਏ ਬਾਣੀ ਵੀ ਪੜ੍ਹਦੇ ਆ ਤੇ ਸਾਡੇ ਵਾਂਗ ਆਲਾ ਦੁਆਲਾ ਵੀ ਦੇਖਦੇ ਆ। ਰਾਮ ਰਾਏ ਇਸ ਹਿਸਾਬ ਦੇ ਸੂਈ ਲਾ ਕੇ ਦੇਖੀ, ਨਹੀਂ ਚੁੱਭੀ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਕਮਰੇ ਚਲੇ ਗਏ। 5 ਕੁ ਸਾਲ ਦੀ ਉਮਰ ਹੈ, ਅਜੇ ਤੱਕ ਗੁਰਤਾ ਗੱਦੀ ਦਾ ਸਮਾਂ ਆਉਣ ਵਾਲਾ। ਤੇ ਸਾਧ ਸੰਗਤ ਜੀ ਜਦੋਂ ਪਾਵੇ ਦੇ ਵਿੱਚ ਲੱਕੜ ਦੇ ਵਿੱਚ ਸੂਈ ਲਾਈ ਤੇ ਮੋਮ ਦੀ ਤਰ੍ਹਾਂ ਵਿੱਚ ਚੁੱਭ ਜਾਂਦੀ, ਲੱਗ ਜਾਂਦੀ ਆ। ਉੱਥੇ ਹੀ ਉਹਨੇ ਅਰਦਾਸ ਕਰਕੇ ਅੱਠਵੇਂ ਗੁਰੂ ਮੰਨ ਕੇ ਮੱਥਾ ਤੇ ਜਿਹੜੇ ਬਾਣੀ ਪੜ੍ਹਦੇ ਨੇ ਗੁਰੂ ਹਰਕ੍ਰਿਸ਼ਨ ਸਾਹਿਬ, ਉਹਨਾਂ ਨੂੰ ਕੋਈ ਪਤਾ ਨਹੀਂ ਕੌਣ ਕਮਰੇ 'ਚ ਆਇਆ ਤੇ ਕੌਣ ਨਹੀਂ ਆਇਆ।
ਟੇਕ ਦਿੱਤਾ। ਨਹੀਂ
ਇੰਨੇ ਜੁੜੇ ਹੋਏ। ਤੇ ਉਮਰ ਕਿੰਨੀ ਆ ਦੇਖ ਲਓ, 5 ਸਾਲ।